ਕੋਰੋਨਾ ਵਾਇਰਸ ਦੀ ਫਿਰ ਹੋ ਰਹੀ ਵਾਪਸੀ। ਕੀ ਭਾਰਤ 'ਚ ਫਿਰ ਤੋਂ ਲੱਗੇਗਾ Lockdown? ਕੀ ਫਿਰ ਦਿਖੇਗੀ 2020-21 ਵਰਗੀ ਤਬਾਹੀ? 2019 ਵਿੱਚ ਸ਼ੁਰੂ ਹੋਇਆ ਕੋਰੋਨਾ ਵਾਇਰਸ ਦਾ ਪ੍ਰਕੋਪ ਸਮੇਂ-ਸਮੇਂ ਤੇ ਵਧਦਾ ਜਾ ਰਿਹਾ ਹੈ। Covid ਮਹਾਮਾਰੀ ਨੇ 2 ਸਾਲਾਂ ਤੱਕ ਦੁਨੀਆ ਵਿੱਚ ਤਬਾਹੀ ਮਚਾਈ ਰੱਖੀ। ਕੋਰੋਨਾ ਮਹਾਮਾਰੀ ਦੌਰਾਨ ਜ਼ਿੰਦਗੀ ਹਫੜਾ ਦਫੜੀ ਵਾਲੀ ਹੋ ਗਈ ਸੀ। ਅਜਿਹੀ ਸਥਿਤੀ ਵਿੱਚ ਅੱਜ ਵੀ ਜਦੋਂ ਕੋਰੋਨਾ ਦਾ ਨਾਮ ਸਾਹਮਣੇ ਆਉਂਦਾ ਹੈ ਤਾਂ Lockdown ਵਿੱਚ ਫਸੀਆਂ ਜ਼ਿੰਦਗੀਆਂ ਅਤੇ ਆਕਸੀਜਨ ਸਿਲੰਡਰਾਂ ਲਈ ਸੰਘਰਸ਼ ਕਰ ਰਹੇ ਲੋਕਾਂ ਦੀਆਂ ਤਸਵੀਰਾਂ ਯਾਦ ਆ ਜਾਂਦੀਆਂ ਨੇ। ਹੁਣ ਇੱਕ ਵਾਰ ਫਿਰ ਕੁਝ ਦੇਸ਼ਾਂ ਵਿੱਚ ਕੋਰੋਨਾ ਵਾਇਰਸ ਦੇ ਮਾਮਲੇ ਵਧਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਜੇ ਗੱਲ ਭਾਰਤ ਦੀ ਕਰੀਏ ਤਾਂ ਭਾਰਤ ਵਿੱਚ ਕੋਰੋਨਾ ਵਾਇਰਸ ਦੇ ਮਾਮਲੇ ਹੌਲੀ-ਹੌਲੀ ਫਿਰ ਵਧਣੇ ਸ਼ੁਰੂ ਹੋ ਗਏ ਨੇ। ਸਰਕਾਰ ਦੇ ਤਾਜ਼ਾ ਅੰਕੜਿਆਂ ਅਨੁਸਾਰ 12 ਮਈ ਤੋਂ ਅਪਡੇਟ ਕੀਤੇ ਗਏ ਡੈਸ਼ਬੋਰਡ ਤੇ ਕੁੱਲ 257 ਸਰਗਰਮ ਮਾਮਲੇ ਦਿਖਾਈ ਦੇ ਰਹੇ ਨੇ। ਹਾਲਾਂਕਿ ਸਰਗਰਮ ਮਾਮਲਿਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਜ਼ਿਆਦਾਤਰ ਮਾਮਲੇ ਕੇਰਲ, ਤਮਿਲਨਾਡੂ ਅਤੇ ਮਹਾਰਾਸ਼ਟਰ ਤੋਂ ਸਾਹਮਣੇ ਆਏ ਨੇ। ਹਾਲਾਂਕਿ Covid ਦਾ ਨਵਾਂ ਰੂਪ N1.1 ਪਹਿਲੀ ਵਾਰ ਅਗਸਤ 2023 ਵਿੱਚ ਪਾਇਆ ਗਿਆ ਸੀ। WHO ਨੇ ਦਸੰਬਰ 2023 ਵਿੱਚ ਇਸ ਨੂੰ ਵੇਰੀਐਂਟ ਆਫ ਇੰਟਰਸਟ ਘੋਸ਼ਿਤ ਕੀਤਾ ਸੀ। ਇਹ ਓਮਿਕਰੋਨ BA.2.86 ਦਾ ਵੰਸ਼ਕ ਹੈ। ਇਸ ਵਿੱਚ ਲਗਭਗ 30 ਪਰਿਵਰਤਨ ਪਾਏ ਗਏ ਨੇ, ਜਿਨ੍ਹਾਂ ਵਿੱਚੋਂ LF7 ਅਤੇ NB 1.8 ਸਭ ਤੋਂ ਵੱਧ ਦੇਖੇ ਜਾ ਰਹੇ ਨੇ। ਸਿੰਗਾਪੁਰ, ਹਾਂਗਕਾਂਗ ਅਤੇ ਥਾਈਲੈਂਡ ਵਰਗੇ ਦੇਸ਼ਾਂ ਵਿੱਚ Covid ਦੇ ਮਾਮਲੇ ਤੇਜ਼ੀ ਨਾਲ ਵਧੇ ਨੇ। ਮਈ ਦੇ ਸ਼ੁਰੂ ਵਿੱਚ ਇਕੱਲੇ ਸਿੰਗਾਪੁਰ ਵਿੱਚ 14,000 ਤੋਂ ਵੱਧ ਨਵੇਂ ਮਾਮਲੇ ਸਾਹਮਣੇ ਆਏ ਨੇ। ਇਹਨਾਂ ਥਾਵਾਂ ਤੇ ਵੀ JN.1 ਅਤੇ ਇਸ ਦੇ ਉਪਰੂਪ ਵੱਡੀ ਗਿਣਤੀ ਵਿੱਚ ਪਾਏ ਜਾ ਰਹੇ ਨੇ। ET health world ਦੀ ਇੱਕ ਰਿਪੋਰਟ ਦੇ ਅਨੁਸਾਰ ਇਹਨਾਂ ਦੇਸ਼ਾਂ ਵਿੱਚ ਕੇਸਾਂ ਦੀ ਵੱਧ ਰਹੀ ਗਿਣਤੀ ਪਿੱਛੇ ਇੱਕ ਕਾਰਨ ਲੋਕਾਂ ਵਿੱਚ ਐਂਟੀਬਾਡੀਜ਼ ਦੇ ਪੱਧਰ ਦੀ ਗਿਰਾਵਟ ਵੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਭਾਰਤ ਵਿੱਚ ਵੀ ਇਹੀ ਸਥਿਤੀ ਬਣ ਸਕਦੀ ਹੈ। ਤਮਿਲਨਾਡੂ, ਕੇਰਲ ਅਤੇ ਮਹਾਰਾਸ਼ਟਰ ਵਿੱਚ ਥੋੜਾ ਜਿਹਾ ਵਾਧਾ ਪਹਿਲਾਂ ਹੀ ਦਿਖਾਈ ਦੇ ਰਿਹਾ ਹੈ। ਕੁਝ ਮਸ਼ਹੂਰ ਹਸਤੀਆਂ ਦਾ Covid ਟੈਸਟ ਵੀ ਪੋਜ਼ਿਟਿਵ ਆਇਆ ਹੈ। ਸੋਸ਼ਲ ਮੀਡੀਆ ਤੇ ਇਹ ਚਰਚਾ ਹੈ ਕਿ ਆਸਟ੍ਰੇਲੀਆਈ ਕ੍ਰਿਕਟਰ ਟ੍ਰੈਵਿਸ ਹੈਡ Covid ਨਾਲ ਸੰਕਰਮਿਤ ਹੋ ਗਿਆ ਹੈ ਅਤੇ ਉਹ IPL ਤੋਂ ਬਾਹਰ ਹੋ ਸਕਦਾ ਹੈ। ਹਾਲਾਂਕਿ ਸਨਰਾਈਜ਼ਰਸ ਹੈਦਰਾਬਾਦ ਦੇ ਕੋਚ ਡੈਨੀਅਲ ਨੇ ਪੁਸ਼ਟੀ ਕੀਤੀ ਹੈ ਕਿ ਟ੍ਰੈਵਿਸ ਹੈਡ Covid ਪੋਜ਼ਿਟਿਵ ਹੈ, ਪਰ IPL ਤੋਂ ਉਸਨੇ ਪੂਰੀ ਤਰ੍ਹਾਂ ਬਾਹਰ ਹੋਣ ਦੀ ਪੁਸ਼ਟੀ ਨਹੀਂ ਕੀਤੀ। ਇਸ ਦੇ ਨਾਲ ਹੀ 90 ਦੇ ਦਹਾਕੇ ਦੀ ਬਾਲੀਵੁੱਡ ਅਦਾਕਾਰਾ ਸ਼ਿਲਪਾ ਸਿਰੋਡਕਰ ਨੇ ਵੀ ਦੱਸਿਆ ਕਿ ਉਹ Covid ਪੋਜ਼ਿਟਿਵ ਹੈ। ਅਜੇ ਤੱਕ ਇਸ ਗੱਲ ਦਾ ਕੋਈ ਠੋਸ ਸਬੂਤ ਨਹੀਂ ਹੈ ਕਿ ਇਹ ਵੇਰੀਐਂਟ ਜ਼ਿਆਦਾ ਘਾਤਕ ਹੈ ਜਾਂ ਤੇਜ਼ੀ ਨਾਲ ਫੈਲਦਾ ਹੈ, ਪਰ ਸੁਚੇਤ ਰਹਿਣਾ ਮਹੱਤਵਪੂਰਨ ਹੈ ਤਾਂ ਜੋ 2021-22 ਵਰਗੀ ਤਬਾਹੀ ਦੁਬਾਰਾ ਨਾ ਵਾਪਰ ਸਕੇ।